ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਵੀ ਨਵਦੀਪ ਦੇ ਪਰਿਵਾਰ ਦੀ ਆਵਾਜ਼ ਬਣੋ। ਤੁਹਾਡੀ ਇੱਕ ਆਵਾਜ਼ ਤੇ ਪਿੰਡਾਂ ਵਿੱਚੋਂ ਬੱਸਾਂ ਭਰ ਭਰ ਜਾਂਦੀਆਂ ਨੇ। ਅਣਮਨੁੱਖੀ ਤਸ਼ੱਦਦ ਅੱਜ ਵੀ ਸਾਡੇ ਬੱਚਿਆਂ ਤੇ ਹੁੰਦਾ, ਸਾਡੇ ਲਈ ਕੋਈ ਆਜ਼ਾਦੀ ਨਹੀਂ ਗੀ। ਅਣਮਨੁੱਖੀ ਤਸ਼ੱਦਦ, ਉਹ ਤਸੀਹੇ ਜਿਹੜੇ ਸਹਿਣ ਤੋਂ ਪਰੇ ਆ, ਅੱਜ ਵੀ ਸਾਡੇ ਧੀਆਂ ਪੁੱਤਾਂ ਨਾਲ ਕੀਤੇ ਜਾਂਦੇ ਆ। ਕਿਉਂ? ਕੀ ਕਸੂਰ ਆ ਨਵਦੀਪ ਦਾ? ਕਸੂਰ ਕੀ ਆ? ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਰੇ ਭੈਣ ਭਰਾਵਾਂ ਨੂੰ ਇਕੱਠੇ ਹੋਣ ਦੀ ਲੋੜ ਆ। ਪੰਜਾਬ ਵਾਲਿਓ, ਹਰਿਆਣੇ ਵਾਲਿਓ, ਇਕੱਠੇ ਹੋ ਜਾਓ। ਗੱਲ ਇੱਕ ਨਵਦੀਪ ਦੀ ਨਹੀਂ ਗੀ, ਪਤਾ ਨਹੀਂ ਸਾਡੇ ਕਿੰਨੇ ਨਵਦੀਪ ਇਸ ਤਰ੍ਹਾਂ ਇਸ ਦੁਨੀਆ ਤੋਂ ਪਹਿਲਾਂ ਤੋਰ ਦਿੱਤੇ ਗਏ ਆ ਤੇ ਕਿੰਨਿਆਂ ਦੀ ਵਾਰੀ ਆਉਣੀ ਜੇ ਅਸੀਂ ਇਕੱਠੇ ਨਾ ਹੋਏ। ਮੈਂ ਸੱਚੀ ਕਹਿੰਨੀ, ਹੱਥ ਬੰਨ੍ਹ ਕੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਪਲੀਜ਼ ਨਵਦੀਪ ਦੇ ਪਰਿਵਾਰ ਦੀ ਆਵਾਜ਼ ਬਣੋ। ਤੇ ਅਣਮਨੁੱਖੀ ਤਸ਼ੱਦਦ ਬਹੁਤ ਮਾੜਾ। ਲੋਕਤੰਤਰ ਆ ਨਾ, ਲੋਕਤੰਤਰ ਦੇ ਵਿੱਚ ਇਹ ਘਾਣ ਤਾਂ ਹੋਣਾ ਹੀ ਆ। ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਵੀ ਨਵਦੀਪ ਦੇ ਪਰਿਵਾਰ ਦੀ ਆਵਾਜ਼ ਬਣੋ। ਤੁਹਾਡੀ ਇੱਕ ਆਵਾਜ਼ ਤੇ ਪਿੰਡਾਂ ਵਿੱਚੋਂ ਬੱਸਾਂ ਭਰ ਭਰ ਜਾਂਦੀਆਂ ਨੇ। ਅਣਮਨੁੱਖੀ ਤਸ਼ੱਦਦ ਅੱਜ ਵੀ ਸਾਡੇ ਬੱਚਿਆਂ ਤੇ ਹੁੰਦਾ, ਸਾਡੇ ਲਈ ਕੋਈ ਆਜ਼ਾਦੀ ਨਹੀਂ ਗੀ। ਅਣਮਨੁੱਖੀ ਤਸ਼ੱਦਦ, ਉਹ ਤਸੀਹੇ ਜਿਹੜੇ ਸਹਿਣ ਤੋਂ ਪਰੇ ਆ, ਅੱਜ ਵੀ ਸਾਡੇ ਧੀਆਂ ਪੁੱਤਾਂ ਨਾਲ ਕੀਤੇ ਜਾਂਦੇ ਆ। ਕਿਉਂ? ਕੀ ਕਸੂਰ ਆ ਨਵਦੀਪ ਦਾ? ਕਸੂਰ ਕੀ ਆ? ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਰੇ ਭੈਣ ਭਰਾਵਾਂ ਨੂੰ ਇਕੱਠੇ ਹੋਣ ਦੀ ਲੋੜ ਆ। ਪੰਜਾਬ ਵਾਲਿਓ, ਹਰਿਆਣੇ ਵਾਲਿਓ, ਇਕੱਠੇ ਹੋ ਜਾਓ। ਗੱਲ ਇੱਕ ਨਵਦੀਪ ਦੀ ਨਹੀਂ ਗੀ, ਪਤਾ ਨਹੀਂ ਸਾਡੇ ਕਿੰਨੇ ਨਵਦੀਪ ਇਸ ਤਰ੍ਹਾਂ ਇਸ ਦੁਨੀਆ ਤੋਂ ਪਹਿਲਾਂ ਤੋਰ ਦਿੱਤੇ ਗਏ ਆ ਤੇ ਕਿੰਨਿਆਂ ਦੀ ਵਾਰੀ ਆਉਣੀ ਜੇ ਅਸੀਂ ਇਕੱਠੇ ਨਾ ਹੋਏ। ਮੈਂ ਸੱਚੀ ਕਹਿੰਨੀ, ਹੱਥ ਬੰਨ੍ਹ ਕੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਪਲੀਜ਼ ਨਵਦੀਪ ਦੇ ਪਰਿਵਾਰ ਦੀ ਆਵਾਜ਼ ਬਣੋ। ਤੇ ਅਣਮਨੁੱਖੀ ਤਸ਼ੱਦਦ ਬਹੁਤ ਮਾੜਾ। ਲੋਕਤੰਤਰ ਆ ਨਾ, ਲੋਕਤੰਤਰ ਦੇ ਵਿੱਚ ਇਹ ਘਾਣ ਤਾਂ ਹੋਣਾ ਹੀ ਆ। ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਵੀ ਨਵਦੀਪ ਦੇ ਪਰਿਵਾਰ ਦੀ ਆਵਾਜ਼ ਬਣੋ। ਤੁਹਾਡੀ ਇੱਕ ਆਵਾਜ਼ ਤੇ ਪਿੰਡਾਂ ਵਿੱਚੋਂ ਬੱਸਾਂ ਭਰ ਭਰ ਜਾਂਦੀਆਂ ਨੇ। ਅਣਮਨੁੱਖੀ ਤਸ਼ੱਦਦ ਅੱਜ ਵੀ ਸਾਡੇ ਬੱਚਿਆਂ ਤੇ ਹੁੰਦਾ, ਸਾਡੇ ਲਈ ਕੋਈ ਆਜ਼ਾਦੀ ਨਹੀਂ ਗੀ। ਅਣਮਨੁੱਖੀ ਤਸ਼ੱਦਦ, ਉਹ ਤਸੀਹੇ ਜਿਹੜੇ ਸਹਿਣ ਤੋਂ ਪਰੇ ਆ, ਅੱਜ ਵੀ ਸਾਡੇ ਧੀਆਂ ਪੁੱਤਾਂ ਨਾਲ ਕੀਤੇ ਜਾਂਦੇ ਆ। ਕਿਉਂ? ਕੀ ਕਸੂਰ ਆ ਨਵਦੀਪ ਦਾ? ਕਸੂਰ ਕੀ ਆ? ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਰੇ ਭੈਣ ਭਰਾਵਾਂ ਨੂੰ ਇਕੱਠੇ ਹੋਣ ਦੀ ਲੋੜ ਆ। ਪੰਜਾਬ ਵਾਲਿਓ, ਹਰਿਆਣੇ ਵਾਲਿਓ, ਇਕੱਠੇ ਹੋ ਜਾਓ। ਗੱਲ ਇੱਕ ਨਵਦੀਪ ਦੀ ਨਹੀਂ ਗੀ, ਪਤਾ ਨਹੀਂ ਸਾਡੇ ਕਿੰਨੇ ਨਵਦੀਪ ਇਸ ਤਰ੍ਹਾਂ ਇਸ ਦੁਨੀਆ ਤੋਂ ਪਹਿਲਾਂ ਤੋਰ ਦਿੱਤੇ ਗਏ ਆ ਤੇ ਕਿੰਨਿਆਂ ਦੀ ਵਾਰੀ ਆਉਣੀ ਜੇ ਅਸੀਂ ਇਕੱਠੇ ਨਾ ਹੋਏ। ਮੈਂ ਸੱਚੀ ਕਹਿੰਨੀ, ਹੱਥ ਬੰਨ੍ਹ ਕੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਪਲੀਜ਼ ਨਵਦੀਪ ਦੇ ਪਰਿਵਾਰ ਦੀ ਆਵਾਜ਼ ਬਣੋ। ਤੇ ਅਣਮਨੁੱਖੀ ਤਸ਼ੱਦਦ ਬਹੁਤ ਮਾੜਾ। ਲੋਕਤੰਤਰ ਆ ਨਾ, ਲੋਕਤੰਤਰ ਦੇ ਵਿੱਚ ਇਹ ਘਾਣ ਤਾਂ ਹੋਣਾ ਹੀ ਆ।